ਪਟਿਆਲਾ ਲਾਈਟ ਸਾਊਂਡ ਐਂਡ ਡੀਜੇ ਯੂਨੀਅਨ ਵੱਲੋਂ ਪਟਿਆਲਾ ਅਧੀਨ ਪੈਂਦੇ ਭਾਦਸੋ ਰੋਡ ਗਰੀਨ ਵਿਊ ਪੈਲਸ ਵਿੱਚ ਇੱਕ ਮੀਟਿੰਗ ਰੱਖੀ ਗਈ। ਇਸ ਮੀਟਿੰਗ 'ਚ ਜ਼ਿਲ੍ਹਾ ਪਟਿਆਲਾ ਡੀਜੇ ਸਾਊਂਡ ਦੇ ਮੈਂਬਰਾਂ ਨੇ ਹਿੱਸਾ ਲਿਆ ਤੇ ਇਹ ਮੀਟਿੰਗ ਸੁਰਿੰਦਰ ਕੁਮਾਰ ਮਨੀ ਡੀਜੇ ਦੀ ਅਗਵਾਈ ਹੇਠ ਕੀਤੀ ਗਈ। ਮੀਟਿੰਗ ਦੌਰਾਨ ਯੂਨੀਅਨ ਨੂੰ ਹੋਰ ਮਜ਼ਬੂਤ ਕਰਨ ਲਈ ਡੀਜੇ ਮੈਂਬਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਚੇਅਰਮੈਨ ਰਾਜੇਸ਼ ਕੁਮਾਰ ਆਰਕੇ ਡੀਜੇ ਨੇ ਸੰਬੋਧਨ ਕੀਤਾ ਤੇ ਚੇਅਰਮੈਨ ਰਾਜੇਸ਼ ਕੁਮਾਰ ਆਰਕੇ ਪਟਿਆਲਾ ਲਾਈਟ ਸਾਊਂਡ ਐਂਡ ਡੀਜੇ ਯੂਨੀਅਨ ਦੇ ਮੈਂਬਰਾਂ ਦਾ ਇਸ ਮੌਕੇ ਪਹੁੰਚਣ ਤੇ ਧੰਨਵਾਦ ਵੀ ਕੀਤਾ। ਇਸ ਮੌਕੇ ਮਾਈਕਲ ਮਸੀਹ ਵਾਈਸ ਪ੍ਰਧਾਨ, ਪਰਮਜੀਤ ਸਿੰਘ, ਜਸਵੰਤ ਸਿੰਘ ਸੁਭਾ ਜਨਰਲ ਸੈਕਟਰੀ ਐਡਵਾਈਜ਼ਰ, ਮੱਖਣ ਸਿੰਘ, ਬਲਜੀਤ ਸਿੰਘ ਸੋਢੀ ਸਰਪ੍ਰਸਤ, ਜੱਗੀ ਸਾਊਂਡ ਫਰੈਂਡਸ ਡੀਜੇ ਮੌਜੂਦ ਰਹੇ ਤੇ ਨਾਲ ਹੀ ਸਰਟੀਫਿਕੇਟ ਤੇ I card ਵੀ ਵੰਡੇ ਗਏ। ਚੇਅਰਮੈਨ ਆਰਕੇ ਨੇ ਮੀਟਿੰਗ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ I card union ਦੀ ਪਹਿਚਾਣ ਹੈ ਤੇ I card ਚਾਹੇ ਹਰਿਆਣਾ ਹੋਵੇ ਜਾਂ ਪੰਜਾਬ ਹੋਵੇ ਤਾਂ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਵਿੱਚ ਕੰਮ ਆਉਣਗੇ।
ਉਹ ਇਹਨਾਂ ਨੂੰ ਟੰਗ ਗਿਆ, ਲੇਕਿਨ ਉਹ ਇੱਕ ਘੱਟੋ ਘੱਟ ਡੇਢ ਮਹੀਨੇ ਬਾਅਦ ਉਹ ਕਿਸੇ ਦੇ ਥਰੂ ਮੇਰੇ ਕੋਲ ਫੰਕਸ਼ਨ ਤੇ ਪਹੁੰਚਿਆ ਸੀਗਾ ਪਾਠਕ ਪਲਾਜ਼ਾ 'ਚ। ਰਿਕਵੈਸਟ ਕਰਾਂਗਾ ਵੀ ਆਪਣੇ ਵਿਚਾਰ।
ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਆਈਆਂ। ਕਈਆਂ ਨੂੰ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਫੋਨ ਕੀਤਾ। ਕਈ ਮੈਂਬਰ ਵੀ ਸਾਡੇ ਡਿਸਟਰਬ ਹੋ ਗਏ ਵੀ ਕਿੰਨੀ ਕਿੰਨੀ ਵਾਰ ਡਾਟਾ ਲਓਗੇ ਦੁਬਾਰਾ। ਇਹ ਕਾਫੀ ਵੱਡੀਆਂ ਮੁਸ਼ਕਲਾਂ ਸੀਗੀਆਂ। ਸੋ ਇਹ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਹਾਨੂੰ ਜਿਹੜਾ ਵੀ ਮੈਂਬਰ ਫੋਨ ਕਰਦਾ ਹੈ, ਸਾਡੇ ਦੇ ਅਹੁਦੇਦਾਰ, ਉਹ ਤੁਹਾਨੂੰ ਜੇਕਰ ਕੋਈ ਚੀਜ਼ ਡਾਟਾ ਮੰਗਦਾ ਹੈ ਜਾਂ ਕੋਈ ਤੁਹਾਨੂੰ ਸਾਡੀ ਸਲਾਹ ਮੰਗਦਾ ਹੈ, ਤਾਂ ਉਹ ਡਾਟਾ ਉਸੇ ਬੰਦੇ ਨੂੰ ਦਿਓ, ਤੁਸੀਂ ਗਰੁੱਪ ਦੇ ਵਿੱਚ ਨਾ ਪਾਓ ਕਿ ਇਹ ਬੜੀਆਂ ਵੱਡੀਆਂ
ਨਹੀਂ ਨਹੀਂ ਜੀ, ਪਿੱਛੇ ਲਾਈਟ ਹੈ, ਪਿੱਛੇ ਲਾਈਟ ਸ਼ਾਰਟ ਨਹੀਂ ਆਉਂਦਾ।
ਨਾਲ ਨਾਲ ਆਪਣੇ ਚਾਹੇ ਧੰਨਵਾਦ ਹੀ ਕਰਨ ਮਾਈਕ ਤੇ ਕਰਕੇ ਜਿੰਨੀ ਸਪੋਰਟ ਆਪਾਂ ਕਰ ਸਕੀਏ, ਉਸ ਬੱਚੇ ਦੀ ਪ੍ਰੋਗਰੈਸ ਹੋ ਸਕੇ ਸਾਰੇ।
ਸਾਡੇ ਲਈ ਸੋਚਿਆ ਵੀ ਸਾਡਾ I card ਬਣਾਇਆ ਜਾਂ ਸਾਡੇ ਦੁਕਾਨ ਦੇ ਨਾਲ।
ਸਾਰੇ ਮੈਂਬਰ ਸਾਹਿਬਾਨਾਂ ਦਾ ਬਹੁਤ ਹੀ ਧੰਨਵਾਦ।
ਸਰ, ਆਪਣੀ ਐਸੋਸੀਏਸ਼ਨ ਵੱਲੋਂ ਬਹੁਤ ਜਲਦੀ ਕਿਤੇ ਨਾ ਕਿਤੇ ਜਿੱਥੇ ਸਾਨੂੰ ਪ੍ਰਸ਼ਾਸਨ ਦੱਸਣਗੇ, ਕੋਈ ਜਗ੍ਹਾ ਦੇਣਗੇ, ਅਸੀਂ ਪੌਦੇ ਲਗਾਉਣ ਦੇ ਇੱਛੁਕ ਹਾਂ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਅਸੀਂ ਗਰੀਨਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੌਦੇ ਲਗਾਈਏ ਸਰ।
ਜਿਹੜੇ ਮੈਂਬਰ ਸਾਡੇ ਤੋਂ ਆਈਡੀ ਕਾਰਡ ਲਈ ਜਾਂਦੇ ਨੇ, ਪਲੀਜ਼ ਸਾਈਨ ਜ਼ਰੂਰ ਕਰ ਦੇਣਾ। ਕੱਲ ਨੂੰ ਸਾਨੂੰ ਭੁਲੇਖਾ ਨਾ ਪਵੇ ਬੰਦਾ ਕੋਈ ਵੀ ਰਹਿ ਗਿਆ। ਜਿਹੜੇ ਰਹਿ ਜਾਣਗੇ, ਫਿਰ ਅਸੀਂ ਵਨ ਬਾਈ ਵਨ ਬੁਲਾ ਕੇ ਦੇ ਜਾਵਾਂਗੇ ਦੁਕਾਨ ਤੇ। ਮੱਖਣ ਜੀ, ਸਾਈਨ ਕਰਕੇ। ਅੱਜ ਮਾਤਾ ਦੀਆਂ ਚੁੰਨੀਆਂ, ਫਲਾਵਰ, ਕਾਫੀ ਕੁਝ ਵਿਕਿਆ ਹੋਣਾ ਤਾਂ ਚਿਹਰੇ ਤੇ ਰੌਣਕ ਹੈ। ਜੈ ਮਾਤਾ ਦੀ।
ਧੰਨਵਾਦ।
ਤਾੜੀ ਮਾਰ ਦਿਆ ਕਰੋ, ਤਾੜੀ ਫਿਰ ਭੁੱਲ ਜਾਂਦੇ ਹੋ।
ਉਪਰਾਲਾ ਪਹਿਲੀ ਵਾਰ ਦੇਖਿਆ, ਬਹੁਤ ਵਧੀਆ ਲੱਗਿਆ, ਧੰਨਵਾਦ।
Thank you ਜੀ। ਨੈਕਸਟ ਜੀ, ਹੋਰ ਧਿਆਨ ਰੱਖਣਾ ਭਰਾਵੋ, ਮੈਨੂੰ ਜਿਵੇਂ ਗੱਲ ਯਾਦ ਆਈ ਹੈ, ਜਿਵੇਂ ਸ਼ਿਵ ਫਲਾਵਰ ਆਪਣੇ ਕੈਲਾਸ਼ ਜੀ ਹੋ ਗਏ, ਮੰਨੂ ਜਨਰੇਟਰ ਵਾਲੇ ਹੋ ਗਏ ਜਾਂ ਆਪਣੇ ਕੋਰਟ 'ਚ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤਾੜੀ ਫੇਰ ਭੁੱਲ ਗਏ। Thank you.
ਧੰਨਵਾਦ ਜੀ।
ਨੈਕਸਟ ਨੇ ਜੀ ਸਾਡੇ ਜਿਹੜੇ ਜਿਹੜੇ ਮੈਂਬਰ ਆਪਣਾ ਆਪਣਾ, ਮੈਂ ਪਹਿਲਾਂ ਵੀ ਬੇਨਤੀ ਕਰੀ ਸੀ, ਆਈਡੀ ਕਾਰਡ ਲਈ ਜਾ ਰਹੇ ਨੇ, ਪਲੀਜ਼ ਸਾਈਨ ਜ਼ਰੂਰ ਕਰ ਦੇਣਾ, ਸਾਨੂੰ ਬਾਅਦ ਚ ਭੁਲੇਖਾ ਨਾ ਪਵੇ।
ਕਿਉਂਕਿ ਸਾਡੇ ਕੋਲ ਬੁਲਾਰੇ ਬਹੁਤ ਘੱਟ ਨੇ। ਕੋਈ ਮੀਟਿੰਗ ਕਰਦੇ ਆ, ਉੱਥੇ ਬੋਲਣ ਵਾਸਤੇ ਸਟੇਜ 'ਤੇ ਕੋਈ ਨਹੀਂ ਆਉਂਦਾ ਅਤੇ ਇਹੀ ਕਹਿੰਦੇ ਨੇ ਵੀ ਮੇਰਾ ਮੈਸੇਜ ਤੁਸੀਂ ਲਾ ਦਿਓ। ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਮੈਸੇਜ ਲਾਉਂਦੇ ਹਾਂ ਇੱਕ ਦੂਜੇ ਦਾ, ਤਾਂ ਅੱਧੀਆਂ ਗੱਲਾਂ ਮਿਸ ਹੋ ਜਾਂਦੀਆਂ ਨੇ। ਅਗਲਾ ਕਹਿੰਦਾ ਮੈਂ ਤਾਂ ਇਸ ਹਿਸਾਬ ਨਾਲ ਗੱਲ ਕਰੀ ਹੋਈ ਨਹੀਂ ਸੀਗੀ।
ਜੀ ਐਸੋਸੀਏਸ਼ਨ ਵੱਲੋਂ ਫੰਕਸ਼ਨ ਇੱਥੇ ਕਰਾਇਆ ਗਿਆ ਸੀਗਾ, ਕਿਹਨਾਂ ਵੱਲੋਂ ਕਰਵਾਇਆ ਗਿਆ ਸੀਗਾ ਤੇ ਕੀ ਮੇਨ ਮਕਸਦ ਸੀ?
ਪਹਿਲਾਂ ਤਾਂ ਮੈਂ ਦਰਪਣ ਟੀਵੀ ਵਾਲਿਆਂ ਦਾ 24, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਤੇ ਅੱਜ ਦਾ ਜਿਹੜਾ ਮੈਂ ਰਜੇਸ਼ ਕੁਮਾਰ ਗਰਗ, chairman Patiala light sound DJ welfare society ਦਾ ਟੀਮ ਦਾ ਮੈਂਬਰ ਹਾਂ ਜੀ। ਤੇ ਮੈਂ ਅੱਜ ਇਹ ਬੇਨਤੀ ਕੀਤੀ ਸੀ ਸਾਰੇ ਮੈਂਬਰਾਂ ਨੂੰ ਵੀ ਅਸੀਂ ਪਿਛਲੇ ਸੀਜ਼ਨ ਤੋਂ ਪਹਿਲਾਂ ਮੀਟਿੰਗ ਕਰੀ ਸੀ ਤੇ ਅੱਜ ਅਸੀਂ ਇਕੱਠੇ ਹੋਏ ਹਾਂ, ਅੱਜ ਭਰਾਵੇਂ ਭਾਈਚਾਰੇ 'ਚ ਇਕੱਠੇ ਹੋਏ ਹਾਂ ਜੀ। ਅੱਜ ਅਸੀਂ ਆਪਣੀ ਮਤਲਬ ਅੱਜ ਦੀ ਜਿਹੜੀ ਮੀਟਿੰਗ ਇਸ ਕਰਕੇ ਰੱਖੀ ਸੀ ਕਿਉਂਕਿ ਪਿੱਛੇ ਕੁਝ ਕੰਮਾਂ ਕਾਰਨ ਕਰਕੇ ਦਿੱਕਤਾਂ ਆ ਰਹੀਆਂ ਸੀ ਸਰ। ਉਹ ਦਿੱਕਤਾਂ ਨੂੰ ਅਸੀਂ ਆਪਣੇ ਮੈਂਬਰਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਸੀਗੇ ਤੇ ਉਹਦੀ ਸਮੱਸਿਆ ਦਾ ਹੱਲ ਲੱਭਣਾ ਚਾਹੁੰਦੇ ਸੀ ਸਰ। ਇਸ ਕਰਕੇ ਰੱਖੀ ਸੀ ਜੀ ਮੀਟਿੰਗ।
ਤੇ ਹੋਰ ਇਸ ਤੋਂ ਇਲਾਵਾ ਅੱਜ ਕੀ ਇੱਕ ਆਇਡੈਂਟੀ ਕਾਰਡ ਵਗੈਰਾ?
ਇੱਕ ਸਰ, ਸਾਨੇ ਬਹੁਤ ਚਿਰ ਤੋਂ ਅਸੀਂ ਆਪਣੇ ਮਤਲਬ membership card plus ID card ਨਹੀਂ ਬਣਾ ਪਾਏ ਸੀ, ਤਾਂ ਹੁਣ ਅਸੀਂ ਅਗਲੇ 2 ਸਾਲਾਂ ਲਈ ਅਸੀਂ ਆਪਣੇ ਮੈਂਬਰਾਂ ਨੂੰ ਵੈਲਿਡ ਕਰਾਰ ਦਿੱਤਾ ਹੈਗਾ, ਜਿਵੇਂ ਵੀ ਜਿਹੜੇ ਮੈਂਬਰ ਨੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਨੂੰ ਆਪਣੀ ਐਸੋਸੀਏਸ਼ਨ ਵੱਲੋਂ ਅੱਜ 1 ਬਾਈ 1 ਆਈਡੀ ਕਾਰਡ ਤੇ ਮੈਂਬਰਸ਼ਿਪ ਕਾਰਡ ਵੰਡੇ ਨੇ ਜੀ। ਤੇ ਸਾਰੀ ਟੀਮ ਬਹੁਤ ਖੁਸ਼ ਹੈ ਜੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਈ ਮੈਂਬਰ ਅੱਜ ਨਹੀਂ ਆ ਸਕੇ, ਉਹਨਾਂ ਲਈ ਕੀ?
ਸਰ ਦੇਖੋ, ਮੈਂਬਰ ਤਾਂ ਸਾਡੇ ਬਹੁਤ ਵਧੀਆ ਨੇ ਜੀ ਸਾਰੇ। ਅੱਜ ਜਿਹੜੇ ਨਹੀਂ ਆ ਸਕੇ, ਉਹਨਾਂ ਦੇ ID card plus membership card ਸਾਡੇ ਕੋਲ ਪਏ ਨੇ ਜੀ। ਅਸੀਂ ਵਨ ਬਾਈ ਵਨ ਜਾਂ ਤਾਂ ਉਹਨਾਂ ਨੂੰ ਬੁਲਾ ਕੇ ਆਫਿਸ 'ਚ ਪ੍ਰਧਾਨ ਜੀ ਦੇ ਤਾਂ ਦੇਵਾਂਗੇ ਸਰ, ਨਹੀਂ ਅਸੀਂ ਆਪ ਖੁਦ ਦੇ ਕੇ ਆਵਾਂਗੇ ਜੀ। ਸਰ, ਉਹ ਕੰਮਾਂ ਕਾਰਾਂ ਕਰਕੇ ਨਹੀਂ ਆ ਪਾਏ।
ਹਾਂਜੀ ਹਾਂ, ਕੋਈ ਨਹੀਂ, ਦੇ ਦਾਂਗੇ, ਜਿਹੜੇ ਵੀ ਰਹਿ ਗਏ ਨਾ ਉਹਨਾਂ ਨੂੰ ਅਸੀਂ ਦੇ ਦਾਂਗੇ ਜੀ I card.
ਕਿਉਂਕਿ ਜਿਵੇਂ ਨਵਰਾਤਰੇ
ਨਹੀਂ, ਅੱਜ ਜਿਹੜਾ ਫੰਕਸ਼ਨ ਕਰਾਇਆ ਉਹਦੇ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਫੰਕਸ਼ਨ ਜੀ, ਇਹ ਸਾਡੇ ਜਿਹੜੇ ਡੀਜੇ ਲਾਈਟ ਸਾਊਂਡ ਵਾਲੇ ਮੈਂਬਰ ਨੇ, ਇਹਨਾਂ ਦੇ I card ਤੇ ਇੱਕ ਸਰਟੀਫਿਕੇਟ ਸੀਗਾ, ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤੇ ਨੇ ਸਾਰੇ ਮੈਂਬਰਾਂ ਨੂੰ ਜੀ।
ਹੋਰ ਤੁਹਾਡੀ ਐਸੋਸੀਏਸ਼ਨ ਵੱਲੋਂ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ, ਕੋਈ ਸਮਾਜ ਸੇਵਾ ਜਾਂ ਕੋਈ ਹੋਰ?
ਅਸੀਂ
ਹਾਂਜੀ ਬਿਲਕੁਲ ਜੀ, ਦੇਖੋ ਜਿੱਦਾਂ ਕੋਈ ਗਰੀਬ ਲੜਕੀ ਦੀ ਮੈਰਿਜ ਹੋ ਗਈ ਜਾਂ ਕੋਈ ਖੂਨਦਾਨ ਕੈਂਪ ਹੋ ਗਿਆ ਜਾਂ ਕੋਈ ਲੰਗਰ ਵਗੈਰਾ, ਇੱਦਾਂ ਦਾ ਕੰਮ ਕਰਦੇ ਰਹਿੰਦੇ ਆ ਸਾਡੇ ਟੀਮ ਵਰਕ ਨੇ ਜੀ ਸਾਰੇ ਮੁੰਡੇ।
ਪ੍ਰਸ਼ਾਸਨ ਤੋਂ ਕਿੱਦਾਂ ਦਾ ਸਹਿਯੋਗ ਮਿਲਦਾ? ਪ੍ਰਸ਼ਾਸਨ ਦਾ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਕੋਈ ਮੰਗ ਨਹੀਂ ਜੀ ਸਾਡੀ। ਸਾਨੂੰ ਬਸ ਇਹ ਪ੍ਰੋਬਲਮ ਆਉਂਦੀ ਹੈ ਵੀ ਟ੍ਰੈਫਿਕ ਦੇ ਰਾਤ ਨੂੰ ਕੋਈ ਸਾਡੀ ਗੱਡੀਆਂ ਵਗੈਰਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਇਸ ਚੀਜ਼ 'ਤੇ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਡੀਜੇ ਲਾਈਟ ਸਾਊਂਡ ਵਾਲੇ ਆ, ਕਿਰਪਾ ਕਰਕੇ ਇਹਨਾਂ ਨੂੰ ਨਾ ਤੰਗ ਕੀਤਾ ਜਾਵੇ।